ਤੇ ਬਾਈ ਜੀ, ਅੱਜ ਜਿਹੜਾ ਕਣਕ ਨੂੰ ਅੱਗ ਲੱਗੀ ਆ, ਇਹਦਾ ਕਿੰਨਾ ਕੁ ਨੁਕਸਾਨ ਹੋਇਆ, ਕਿ ਕਿਹਦੀ ਪੈਲੀ ਆ, ਕਿਵੇਂ ਹੋਇਆ ਜੀ?
ਇਹ ਸਰਦਾਰ ਰੇਸ਼ਮ ਸਿੰਘ ਦੀ ਚਾਰ ਏਕੜ ਜ਼ਮੀਨ ਨੂੰ ਅੱਗ ਲੱਗੀ ਹੈ ਜੀ, ਤੇ ਸਰਦਾਰ ਜਗਦੀਪ ਸਿੰਘ ਸੰਘਾ ਸਾਹਿਬ ਮੋਗੇ ਤੋਂ ਜੀ, ਉਹਨਾਂ ਦਾ ਵੀ ਬਾਈ ਕਿੱਲੇ ਵਾਹਣ ਮੱਚਿਆ ਜੀ। ਅ ਸਾਡੀ ਕਪੈਣ ਬਹੁਤ ਦੂਰ ਚੱਲਦੀ ਸੀ, ਅਸੀਂ ਤਾਂ ਕਿੱਲਾ ਪੰਦਰਾਂ ਕਿੱਲਿਆਂ ਵਾੜ ਤੋਂ ਵੇਖੀ ਵੀ ਅੱਗ ਲੱਗੀ ਹੈ। ਨਗਰ ਨੇ ਬਹੁਤ ਹਿੰਮਤ ਕੀਤੀ, ਪਰ ਅੱਗ ਦੀ ਲਪੇਟ ਦੇ ਵਿੱਚ ਮਿੰਟੋ ਮਿੰਟੀ ਵੇਂਦਿਆਂ ਵੇਂਦਿਆਂ ਤੀਹ ਬੱਤੀ ਏਕੜ ਵਾਹਣ ਮੱਚ ਚੁੱਕਿਆ ਜੀ। ਤੇ ਉਸ ਕਿਸਾਨ ਸੰਬੰਧੀ ਜਿਸ ਜਿਸ ਦਾ ਨੁਕਸਾਨ ਹੋਇਆ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਉਸ ਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ।
ਪਿੰਡ ਮਾੜੀ ਮੁਸਤਫਾ ਬਹੁਤ ਹੀ ਭਿਆਨਕ ਅੱਗ ਲੱਗ ਗਈ ਆ ਕਣਕ ਨੂੰ, ਜਿਹਤੇ ਪੱਚੀ ਤੋਂ ਤੀਹ ਏਕੜ ਜ਼ਮੀਨ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਆ। ਤੇ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਥੱਲੇ ਦੱਬਿਆ ਵਾ ਤੇ ਇੱਕ ਉਹਨਾਂ ਦੀ ਜਿਹੜੀ ਫਸਲ ਆ ਉਹ ਸਾਰੀ ਸੜ ਗਈ ਆ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੀ ਕਣਕ ਜਿਹੜੀ ਸੜੀ ਆ ਉਹਦਾ ਮੁਆਵਜ਼ਾ ਮਿਲੇ ਉਹਨਾਂ ਨੂੰ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਈ ਕਿਸਾਨਾਂ ਨੂੰ ਕਣਕ ਤੇ ਤੇ ਫਸਲ ਤੇ ਹੀ ਸਾਰੀ ਆਸ ਹੁੰਦੀ ਆ ਤੇ ਉਹੀ ਫਸਲ ਉਹਨਾਂ ਦੀ ਸੜ ਗਈ ਆ। ਤੇ ਜੋ ਵੀ ਕਿਸਾਨਾਂ ਸਿਰ ਕਰਜ਼ਾ ਚੜਿਆ ਵਾ ਉਹ ਕ- ਕਰਜ਼ਾ ਮਾਫ ਹੋਵੇ, ਜਿੱਦਾਂ ਵੀ ਹੋਵੇ ਸਰਕਾਰ ਉਹਨਾਂ ਦੀ ਮਦਦ ਕਰੇ।